ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਹਰ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇਹਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਨੰਬਰ 98783 93488 ਹੈ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ, ਸੂਇਆ ਸੋਇਆ ਨਾਗਾ ਦੋ ਟਾਈਮ ਚੋ ਕੇ ਲਵੋ ਜੀ। ਜੇ ਕੋਈ ਤੋਕੜ ਗੱਭਣਾ ਤਾਂ ਚੈੱਕ ਪਾਸ ਕਰਾ ਕੇ ਠੰਡਾ ਟੀਕਾ ਲਵਾ ਕੇ ਫੇਰ ਬਾਈ ਦੇ ਘਰੋਂ ਖੋਲੋ ਜੀ। ਜ਼ਿੰਮੇਵਾਰੀ ਤੁਹਾਡੀ ਬਣੀ, ਤੁਸੀਂ ਪੈਸੇ ਲਾਉਣੇ ਆ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਵਾ, ਇਹ ਫਲਾਣੇ ਦਾ ਪਸ਼ੂ ਖੜਾ ਵਾ, ਤਸੱਲੀ ਪਰਖ ਤੁਸੀਂ ਆਪਦੀ ਕਰਕੇ ਲੈਣਾ ਵਾ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਦੋਵਾਂ ਵਹਿੜਾਂ ਬਾਰੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ।
ਨਾਮ ਦੱਸ ਦੇ ਬਾਈ।
ਬਾਈ ਆਦੂ ਆ ਜੀ।
ਠੀਕ ਆ ਬਾਈ, ਦੋ ਵਹਿੜਾਂ ਵਿਕਾਊ ਆ ਜੀ?
ਦੋ ਆ ਜੀ।
ਠੀਕ ਆ ਜੀ, ਇੱਧਰ ਸ਼ੁਰੂ ਕਰ ਲਿਆ ਕਰ ਜਰਸੀ ਕ੍ਰੋਸ ਤੋਂ। ਕਿਹੜਾ ਸੂਆ ਸੂਈ ਆ ਬਾਈ ਇਹ?
ਇਹ ਦੂਜਾ ਬਾਈ।
ਠੀਕ ਆ ਬਾਈ, ਸੂਈ ਨੂੰ ਸਮਾਂ?
ਇਹਨੂੰ ਹੋ ਗਿਆ ਨਾ ਬਾਈ 2.5 ਤੋਂ 3 ਮਹੀਨੇ।
ਠੀਕ ਆ ਬਾਈ, ਦੁੱਧ ਜਿਹੜਾ ਕੰਡੇ ਵਾਲਾ ਬਾਈ?
ਦੁੱਧ 11 ਕਿਲੋ ਬਾਈ।
ਦੋ ਟਾਈਮ ਚੋ ਲਵੇ ਕੋਈ?
ਭਲਾ ਦੋ ਆ ਜੇ, ਚਾਰ ਡੰਗ ਚੋਵੇ, ਪੰਜ ਚੋਲੇ।
ਠੀਕ ਆ ਜੀ।
11 ਕਿਲੋ ਦੁੱਧ ਹੋਊਗਾ ਬਾਈ।
ਠੀਕ ਆ ਬਾਈ, ਕੱਢ ਲਈ ਬਾਹਰ ਨੂੰ।
ਹਾਂਜੀ।
ਲਓ ਜੀ ਦੋਸਤੋ, ਜਰਸੀ ਕ੍ਰਾਸ ਆ, ਕਾਫੀ ਕਲਰ ਜਰਸੀ ਆਪਾਂ ਜਿਹਨੂੰ ਪੰਜਾਬ ਵਾਲੀ ਕਹਿ ਦਿੰਦੇ ਆਗੇ। ਥਣ ਸੋਹਣੇ ਆ, ਹੱਥੀ ਚੁਆਈ ਵਾਲਾ ਮੋਟਾ ਥਣ ਵਾ, ਮੱਝਾਂ ਵਰਗਾ ਕਾਲਾ ਥਣ ਹੈਗਾ। ਦੂਜਾ ਸੂਆ ਸੂਈ ਬਾਈ ਕਹਿੰਦਾ 2.5 ਤੋਂ 3 ਮਹੀਨੇ ਸੂਈ ਨੂੰ ਸਮਾਂ ਹੋ ਗਿਆ ਵਾ। ਦੁੱਧ 11 ਕਿਲੋ ਕੰਡੇ ਵਾਲਾ ਵਾ, ਜਿਹੜਾ ਤੁਸੀਂ ਦੋ ਟਾਈਮ ਚਾਰ ਟਾਈਮ ਸੋਹਣਾ ਚੋਲਣਾ ਵਾ। ਫੋਦੀ ਬਾਦੀ ਬਹੁਤ ਚੰਗੀ ਵਹਿੜ ਦੀ, ਫੇਸ ਕੁਆਲਿਟੀ ਚੰਗੀ ਆ, ਕਾਫੀ ਕਲਰ ਦੀ ਆ। ਗਰਮੀ ਇਸਨੇ ਪੂਰਾ ਨਹੀਂ ਮਨਾਉਣੀ। ਸਵੇਰ ਸਵੇਰ ਦਾ ਟਾਈਮ ਆ ਤੇ ਵੇਖ ਸਕਦੇ, ਟਾਈਮ ਤੁਹਾਨੂੰ ਦਿਖਾ ਦਿੰਨੇ ਆਗੇ। ਭਾਈ 7 ਵਜੇ ਆ ਪੂਰੇ। ਇਹ ਤਾਂ ਨਵਾਉਣੀਆਂ ਨਵਾਉਣੀਆਂ ਸੀ ਬਾਈ ਨੇ, ਚਲੋ ਮੈਂ ਆ ਗਿਆ, ਬਾਈ ਨੇ ਫੋਨ ਕੀਤਾ ਸੀਗਾ। ਤੋਰ ਲਈ ਬਾਈ। ਪਤਲੇ ਪਿੰਡ ਦਾ ਦੁੱਧ ਦੇ ਦੂਗੀ, ਹੋਰ ਦੁੱਧ ਵੱਧ ਵੀ ਜਾਊਗੀ। ਬਾਕੀ ਜਿਹੜਾ ਦੁੱਧ ਤਿਆਰ ਆ 11 ਕਿਲੋ ਆ, ਤੁਸੀਂ ਫੇਰ ਵੀ 10 ਕਿਲੋ ਮੰਨ ਕੇ ਲੈ ਲਓ ਆਪਦੀ। ਸੋਹਣਾ ਥਣ ਹਵਾਨਾ ਵਾ, ਜਰਸੀ ਬਰੀਡ 'ਚ ਪੈਂਦੀ ਹੈਗੀ। ਦੁੱਧ ਹੋਊਗਾ ਚੱਟਾ ਮੱਝਾਂ ਵਰਗਾ, ਫੈਨ ਫੂਡ ਦੀ ਚੰਗੀ ਆ ਜਾਊਗੀ। ਦੁੱਧ 11 ਕੋ 10 ਕਿਲੋ ਮੰਨ ਕੇ ਲੈ ਲਿਓ। ਸੋਹਣੀ ਫੇਸ ਕੁਆਲਿਟੀ ਹੈਗੀ, ਬੋਦੀ ਵਾਲੀ ਵਹਿੜ, ਨਿੱਕਾ ਕੰਨ ਆ, ਕਾਫੀ ਕਲਰ ਦੀ ਜਰਸੀ ਆ ਗਈ, ਤੋਕੜ ਵਹਿੜ ਆ ਗਈ, 2.5-3 ਮਹੀਨੇ ਦਾ ਸੂਆ ਇਹਦਾ। ਮੁੱਲ ਬਾਈ ਫਿਰ ਲੈਣ ਵਾਲਾ?
ਇਹਦਾ ਬਾਈ ਲੈਣ ਦੇਣ 28,000 ਆ ਜੀ।
ਅੱਛਾ, ਵਿੱਚੋਂ ਕੋਈ ਛੋਟ ਛੱਪਾ?
ਬਾਈ ਛੋਟ ਛੱਪਾ ਕਰਦਾ।
ਠੀਕ ਆ ਬਾਈ, ਉਹ ਜਮਾ ਜਾਇਜ਼ ਮਤਲਬ 28,000 ਰੁਪਈਆ। ਤੁਹਾਨੂੰ ਹੀ ਪਤਾ ਹੀ ਵੀ ਤੋਕੜ ਵਹਿੜ ਜਰਸੀ ਆ, ਗਾਂਹ ਨੂੰ ਬਣ ਗਈ ਤੇ ਚੰਗੇ ਪੈਸਿਆਂ ਦੀ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਕੱਟ ਪੈਂਦਾ ਮੱਥੇ ਦੇ ਉੱਤੇ, ਬੋਦੀ ਬਾਦੀ ਚੰਗੀ ਹੈਗੀ। ਤੇ ਜੇ ਇਹੀ ਖਾਕੀ ਕਲਰ ਦੀ ਹੁੰਦੀ ਜਾਂ ਬਦਾਮੀ ਹੁੰਦੀ ਤਾਂ ਮੁੱਲ ਤਾਂ ਬਾਈ ਨੇ 40 ਕਰ ਲੈਣਾ ਸੀਗਾ, ਕਿਉਂਕਿ ਥੋੜੀ ਵੱਧ ਡਿਮਾਂਡ ਰਹਿੰਦੀ ਹੈ। ਬਾਕੀ ਜਰਸੀ ਇਹ ਆ, ਇਹ ਕਾਫੀ ਕਲਰ ਦੀ ਹੈ, ਪੰਜਾਬ ਵਾਲੀ ਆਪਾਂ ਕਹਿੰਦੇ ਨੇ। ਗਰਮੀ ਗੁਰਮੀ ਨੇ ਭੋਰਾ ਨਹੀਂ ਮਨਾਉਣੀ ਗੀ। ਕੱਦ ਕਾਠ ਠੀਕ ਆ, ਵਜਨ ਠੀਕ ਆ ਜੀ। 2 ਨੰਬਰ ਤੇ ਬਾਈ।
ਤੋਕੜ ਗੱਭਣ ਜੀ।
ਠੀਕ ਹੈ, ਟਾਈਮ ਤੇ ਗੱਭਣ ਆ ਬਾਈ ਇਹ?
ਇਹ ਹੈਗੀ ਬਾਈ 6 ਮਹੀਨਿਆਂ ਦੀ।
ਠੀਕ ਹੈ, ਚੈੱਕ ਪਾਸ ਆ ਬਾਈ ਇਹ?
ਚੈੱਕ ਕਰਾ ਕੇ ਲਿਆਂਦੀ ਬਾਈ ਇਹ ਪੱਟੀ।
ਦੁੱਧ ਬਾਈ?
ਦੁੱਧ ਹੋਊਗਾ 8 ਕਿਲੋ ਬਾਈ ਇਹਦੇ ਥੱਲੇ।
ਠੀਕ ਹੈ, ਕੰਡੇ ਵਾਲਾ?
ਹਾਂਜੀ, ਕੰਡੇ ਵਾਲਾ।
ਅਗਲਾ ਚੈੱਕ ਕਰਾ ਕੇ ਲੈ ਜੇ ਆਪਦੀ।
ਚੈੱਕ ਕਰਾ ਕੇ ਲੈ ਕੇ ਜਾਵੇ ਬਈ, ਦੋ ਡੰਗ ਚੋ ਕੇ ਲੈ ਕੇ ਜਾਵੇ।
ਠੀਕ ਹੈ, ਤੋਰ ਲਈ ਮਾੜੀ ਜੀ।
ਲਓ ਵੀ ਦੋਸਤੋ, ਤੋਕੜ ਗੱਭਣ ਚੈੱਕ ਪਾਸ ਆ ਗਈ। ਬਾਈਆਂ ਦਾ ਵੀ ਆਪਣੀ ਕਰਾਈ ਵੀ ਆ, 6 ਮਹੀਨੇ ਦੀ ਗੱਭਣ ਆ ਗਈ, 8 ਕਿਲੋ ਦੁੱਧ ਆ। ਅਗਲਾ ਕਰਾ ਕੇ ਜਾਵੇ। ਕਰੋਸ ਅੰਗ ਆ ਇਹ ਵੀ, ਕੱਦ ਕਾਠ ਚੰਗਾ ਵਾ, ਵਜਨ ਇਹਦਾ ਵੀ ਚੰਗਾ ਵਾ, ਥਣ ਇਹਦਾ ਵੀ ਬਹੁਤ ਸੋਹਣਾ ਵਾ, ਹੱਥੀਂ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਇਹਦਾ, ਤੁਸੀਂ ਦੇਖ ਸਕਦੇ ਹੋ ਜੀ। ਥਣ ਹਵਾਨਾ ਬਹੁਤ ਚੰਗਾ ਵਾ। 1.5 ਕੁ ਮਹੀਨੇ ਦੁੱਧ ਹੋਰ ਪਿਆ ਜੂਗੀ ਇਹ ਤੁਹਾਨੂੰ। ਬਾਕੀ ਜੇ ਗਾਂਹ ਵੇਚਣੀ ਹੋਵੇ, ਕਿਸੇ ਨੇ ਸੇਲ ਕਰਨੀ ਹੋਵੇ, ਫੇਰ ਵੀ ਚੰਗੇ ਪੈਸੇ ਵਟਾ ਜੂਗੀ। ਸੋਹਣੇ ਥਣ ਹਵਾਨੇ ਦੀ ਆ, ਕੱਦ ਕਾਠ ਚੰਗਾ ਵਾ, ਬੈਠਕਦਾਰ ਵਹਿੜ ਆ ਗਈ, ਸੋਹਣੀ ਵਹਿੜ ਆ। ਬਾਕੀ ਜੇ ਨਹਾਈਆਂ ਹੁੰਦੀਆਂ ਤਾਂ ਵਹਿੜਾਂ ਚਮਕਣੀਆਂ ਸੀਗੀਆਂ। ਸੁਬਾਹ ਸੁਬਾਹ ਦਾ ਵੇਲਾ, ਬਾਈ ਨੇ ਥਾਂ ਥੋਏ ਧੋਣਾ ਸਾਰਾ ਹਜੇ। ਚੁਆਈ ਇਹਨਾਂ ਦੀ ਹੋਣੀ ਹੈਗੀ। 7:02 ਮਿੰਟ ਹੋਏ ਆਗੇ, ਕਿਉਂਕਿ ਇਸ ਤੋਂ ਬਾਅਦ ਹੁਣ ਬਾਈ ਸਾਰੇ ਦੀ ਚੁਆਈ ਕਰੂਗਾ। ਜੇ ਜੀ ਵੀਰੇ ਵੀਰ ਨੇ ਆਉਣਾ, ਉਸ ਹਿਸਾਬ ਨਾਲ ਬਾਈ ਨਾਲ ਗੱਲਬਾਤ ਕਰਕੇ ਤੇ ਚੋਇਓ ਆ ਕੇ ਕਿ ਟਾਈਮ ਤੋਂ ਟਾਈਮ ਦੋ ਟਾਈਮ ਵਾਲਾ ਚਾਰਟ ਇਹਦੀ ਬਾਈ ਦੇ ਘਰੇ ਆਦੀ ਚੋ ਕੇ ਤਸੱਲੀ ਕਰਕੇ ਫੇਰ ਲਿਜਾਇਓ ਜੀ। ਮੁੱਲ ਬਾਈ ਇਹਦਾ ਫਿਰ?
ਇਹਦਾ 45,000 ਬਾਈ।
ਵਿੱਚੋਂ ਕੀ ਮਾਣ ਤਾਣ?
ਮਾਨਤਾਨ ਕਰ ਦਾਂਗੇ ਬਾਈ।
ਤੇ ਦੋਸਤੋ, 45,000 ਰੁਪਈਆ ਮੁੱਲ ਆਗਾ। ਜਿਹੜੇ ਵੀਰ ਪਸੰਦ ਬਾਈ ਨਾਲ ਗੱਲਬਾਤ ਤੁਸੀਂ ਕਰ ਲੈਣੀ ਆ ਜੀ। ਸੋਹਣੀਆਂ ਵਹਿੜਾਂ ਬਾਈ ਦੀਆਂ।
ਬਾਈ ਆਪਣੇ ਇੱਥੇ ਘਰੇ ਚਾਰ ਡੰਗ ਚੋਲੋ, ਪੰਜ ਚੋਲੋ।
ਠੀਕ ਆ ਬਾਈ।
ਇਸ ਤੋਂ ਬਾਅਦ ਉਹਨਾਂ ਦੀਆਂ ਗਾਈਆਂ ਬਾਈ।
ਠੀਕ ਆ ਜੀ।
ਉਸ ਤੋਂ ਬਾਅਦ ਕੋਈ ਲਾਂਭਾ ਨਹੀਂ।
ਠੀਕ ਆ ਜੀ।
ਠੀਕ ਆ, ਕੋਈ ਨਹੀਂ ਕਿਸੇ ਦੀ ਆਪਾਂ।
ਠੀਕ ਆ ਜੀ।
ਇੱਥੇ ਆਪਣੇ ਘਰੇ ਚਾਰ ਚੋਲੋ, ਪੰਜ ਚੋਲੋ।
ਠੀਕ ਆ ਜੀ।
ਜਿੰਨਾ ਦੁੱਧ ਦੱਸਿਆ ਉਨਾ ਹੋਊਗਾ।
ਠੀਕ ਆ ਜੀ।
ਉਸ ਤੋਂ ਬਾਅਦ ਉਹ ਬਾਈ ਪਾਉਣਗੇ ਤਾਂ ਠੀਕ ਚੋ ਲੈਣਗੇ ਤੇ ਨਹੀਂ ਕਰਦਾ ਕਾਹਦਾ ਦੇਣਾ ਇਹਨਾਂ।
ਉਹ ਚਲੋ ਜੇ ਸੇਵਾ ਕਰ ਦੁੱਧ ਲੈ ਲਊ, ਨਹੀਂ ਅਗਲਾ ਨਾ ਲਊਗਾ।
ਹਾਂਜੀ।
ਲਓ ਜੀ ਦੋਸਤੋ, ਬਾਈ ਕਹਿੰਦਾ ਵੀ ਆਪਣੇ ਜਿਵੇਂ ਦੁੱਧ ਹੀ ਆਪਣੇ ਘਰ ਦੀ ਆ ਗਈ। ਮੇਰੇ ਘਰੇ ਬੰਦਾ ਚਾਰ ਡੰਗ ਚੋਲੋ ਭਲਾ ਤੁਸੀਂ ਚਲੋ ਛੇ ਡੰਗ, ਜਦੋਂ ਮੇਰੇ ਘਰੋਂ ਉੱਠ ਗਈ ਬਾਈ ਕਹਿੰਦਾ ਆਪਣੀ ਕੋਈ ਦੁੱਧ ਜ਼ਿੰਮੇਵਾਰੀ ਨਹੀਂ ਗੀ। ਬਾਕੀ ਜਿਹੜੇ ਵੀਰ ਪਸ਼ੂਆਂ ਦਾ ਕੰਮ ਕਰਦੇ ਨੇ ਪਤਾ ਹੀ ਹੁੰਦਾ ਵਾ, ਤਸੱਲੀ ਪਰਖ ਬਾਅਦ ਹੀ ਕਰ ਲੈਣੀ ਚਾਹੀਦੀ ਹੈਗੀ, ਕਿਉਂਕਿ ਪੈਸਾ ਬਹੁਤ ਔਖਾ ਬਣਦਾ ਵਾ। ਮੈਂ ਹਰੇਕ ਵੀਡੀਓ 'ਚ ਕਹਿੰਦਾ ਨਾ ਪਾ ਦੀ ਕਦੋਂ ਪਸ਼ੂ ਲੈਂਦੇ ਆ, ਆਪਦਾ ਦੋ ਟਾਈਮ ਜ਼ਰੂਰ ਚੋ ਕੇ ਲਵੋ, ਕਿਉਂਕਿ ਚੋਇਆ ਹੋਊਗਾ ਪਸ਼ੂ ਦੋ ਟਾਈਮ ਆਪਦਾ ਤਸੱਲੀ ਹੁੰਦੀ ਹੈਗੀ, ਮੁੜ ਕਿਸੇ ਨੂੰ ਕੋਈ ਲਾਂਭਾ ਨਹੀਂ ਗਾ ਆਪਦਾ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਧੰਨਵਾਦ ਜੀ।